ਹਾਂਜੀ ਦੋਸਤੋ, ਕਈ ਵਾਰ live show ਦੇ ਦੌਰਾਨ ਅਜਿਹਾ ਕੁਝ ਵਾਪਰ ਜਾਂਦਾ ਹੈ ਜਿਸ ਨੂੰ ਸਹਿਣ ਕਰਨਾ ਪੰਜਾਬੀ ਗਾਇਕਾਂ ਲਈ ਔਖਾ ਹੋ ਜਾਂਦਾ ਹੈ। ਅਜਿਹਾ ਹੀ ਕੁਝ ਹੋਇਆ ਹੈ ਸਿੱਧੂ ਮੂਸੇਵਾਲੇ ਨਾਲ। ਜਦ ਚੱਲਦੇ ਸ਼ੋਅ ਦੇ ਦੌਰਾਨ ਸਿੱਧੂ ਮੂਸੇਵਾਲੇ ਨੂੰ ਕਿਸੇ ਨੇ ਗਾਲ ਕੱਢ ਦਿੱਤੀ ਤਾਂ ਫਿਰ ਦੇਖੋ ਸਿੱਧੂ ਮੂਸੇਵਾਲੇ ਨੇ ਉਸ ਦਾ ਜਵਾਬ ਉਸੇ ਸਮੇਂ ਕਿਵੇਂ ਦਿੱਤਾ। ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਤੁਸੀਂ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਇੱਕ ਮਿੰਟ ਜੀ, ਇੱਕ ਮਿੰਟ। ਮੇਰੀ ਉਮਰ ਜੀ 25 ਕੁ ਸਾਲ ਹੈ ਸ਼ਾਇਦ। ਇੱਕ ਮਿੰਟ ਬਾਈ ਜੀ, ਇੱਕ ਮਿੰਟ ਬਾਈ ਜੀ, ਇੱਕ ਸੀਰੀਅਸ ਗੱਲ ਕਰਨੀ ਬਾਈ। ਇੱਕ ਮਿੰਟ, ਫੋਨ ਥੱਲੇ ਕਰ ਦੋਗੇ? ਇੱਕ ਮਿੰਟ ਬਾਈ ਜੀ। ਉਹ ਅੰਕਲ ਪਤਾ ਕੀ ਕਹਿ ਕੇ ਗਿਆ? ਗਾਲ ਕੱਢ ਕੇ ਗਏ ਕੰਨ ਚ, ਕਹਿੰਦਾ ਤੈਨੂੰ ਅੱਜ ਦੇਖਣ ਆਇਆ। ਮਾੜਾ ਕੀਤਾ ਕਿਸੇ ਦਾ ਯਾਰ? ਮੈਂ ਤੇਰੇ ਜਵਾਕ ਵਰਗਾ ਅੰਕਲ, ਮੇਰੀ ਭੈਣ ਤੇਰੀ ਕੁੜੀ ਹੈ, ਠੀਕ ਹੈ ਨਾ? ਭੈਣ ਦੀ ਗੱਲ ਕਰਨ ਲੱਗੇ ਸੋਚਣਾ ਚਾਹੀਦਾ।
ਓਏ ਹੋਏ, ਬੜਾ ਫੁੱਦੂ ਉਹ ਬੱਪਰ ਆਇਆ।
ਭਾਈ ਗਾਲ ਨਾ ਵੀਰੇ, ਜਿਵੇਂ ਕਹਿਣਾ ਗਾ, ਠੀਕ ਹੈ ਨਾ? ਭਾਈ ਗਾਲ ਨਹੀਂ ਕੱਢਣੀ, ਹਰੇਕ ਦੀ ਭੈਣ ਆਪਣੀ ਭੈਣ ਹੁੰਦੀ ਹੈ, ਠੀਕ ਹੈ ਨਾ? ਹਾਂ ਭਾਈ, ਇਹੀ ਹੈ। ਗਾਲ ਕੱਢਣ ਲੱਗੇ 100 ਵਾਰੇ ਸੋਚਣਾ ਬਾਈ। ਬਹਿ ਜਾਓ ਬਾਈ, ਬਹਿ ਜਾਓ। ਕੌਣ ਕੱਟ ਰਿਹਾ? ਮੈਂ ਗਾਲ ਦਿੰਦਾ ਵੀਰੇ, ਬਹਿ ਜਾਓ ਯਾਰ। ਗਾਲ ਕਦੋਂ ਕੱਢੀ ਜਾਂਦੇ ਆ?
ਹੁਣੇ ਹੁਣੇ ਬੋਲ ਕੇ ਗਿਆ, ਜਦੋਂ ਗਾਉਂਦਾ ਸੀ ਉਹਦੇ ਕੰਨ 'ਚ ਕਹਿ ਕੇ ਗਿਆ।